ਮੋਨੂ ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ ਦੇਖਣ ਲਈ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਫੈਂਸੀ ਕਾਟਨ ਦੇ ਸੂਟ, ਡਿਜੀਟਲ ਡਿਜ਼ਾਈਨ ਪਹੁੰਚ ਚੁੱਕਿਆ ਜੀ। ਫੈਂਸੀ ਕਾਟਨ ਦੇ ਸੂਟਾਂ ਦਾ ਬਾਜ਼ਾਰ ਦਾ ਰੇਟ ਹੋਵੇ 700 ਹੋਵੇ 800, ਅਸੀਂ ਸੇਲ ਮੇਲਾ ਲਾਇਆ 480 ਰੁਪਏ। 480 ਰੁਪਏ ਦੇ ਵਿੱਚ ਆਰੀ ਵਰਕ ਵਾਲੇ ਸੂਟ ਪਹੁੰਚ ਚੁੱਕੇ ਆ ਜੀ। ਆਰੀ ਵਰਕ ਵਾਲੇ ਸੂਟ 480 ਰੁਪਏ ਦੇ ਵਿੱਚ ਆਰੀ ਵਰਕ ਦੇ ਸੂਟ ਪਹੁੰਚ ਚੁੱਕੇ ਆ ਜੀ। ਫੈਂਸੀ ਚੁੰਨੀ ਸੂਟ, ਨਾਲ ਦੁਪੱਟਾ, ਨਾਲ ਪਲੇਨ ਬਾਟਮ, ਫੈਂਸੀ ਸੂਟ ਜੀ। ਫੈਂਸੀ ਸੂਟ 480 ਰੁਪਏ। 750, 800 ਵਾਲੇ ਸੂਟਾਂ ਦਾ ਸੇਲ ਮੇਲਾ 480 ਰੁਪਏ ਜੀ। 480 ਰੁਪਏ ਦੇ ਵਿੱਚ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। 480 ਰੁਪਏ। 850 ਵਾਲੇ ਸੂਟਾਂ ਦਾ ਸੇਲ ਮੇਲਾ 480 ਰੁਪਏ। ਭਾਰੀ ਸੇਲ ਲੱਗ ਚੁੱਕੀ ਹੈ ਜੀ। 480 ਰੁਪਏ ਦੇ ਵਿੱਚ ਫੈਂਸੀ ਕਲਰ ਡਿਜ਼ਾਈਨ ਪਹੁੰਚ ਚੁੱਕਿਆ, 480 ਰੁਪਏ।